ਅੱਜ ਛੇ ਜੂਨ ਹੈ, ਘੱਲੂਘਾਰਾ ਦਿਵਸ ਹੈ ਤੇ ਜਿਸ ਨੂੰ ਯਾਦ ਕੀਤਾ ਜਾ ਰਿਹਾ, ਕਿਉਂਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ ਤਾਂ ਕਈ ਸਿੱਖ ਉਸ ਵਿੱਚ ਸ਼ਹੀਦ ਹੁੰਦੇ ਨੇ। ਅਟੈਕ ਨੂੰ ਜਿਹੜਾ ਹੈਗਾ ਅ, ਕਦੇ ਨਹੀਂ ਭੁੱਲਿਆ ਜਾਂਦਾ। ਲਗਾਤਾਰ ਅ, ਵੱਖ-ਵੱਖ ਥਾਵਾਂ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਅ, ਜਿਹੜੇ ਹੈਗੇ ਆ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਅ, ਜਿਸ ਦੇ ਚੱਲਦਿਆਂ ਅੱਜ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਸੱਦੇ ਦੇ ਉੱਪਰ ਫਰੀਦਕੋਟ ਦੇ ਵਿੱਚ ਜੁਬਲੀ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਇੱਕ ਵਰਗ ਦੇ ਲੋਕ ਪਹੁੰਚੇ ਨੇ, ਚਾਹੇ ਉਹ ਕਿਸਾਨ ਹੋਵੇ, ਮਜ਼ਦੂਰ ਹੋਵੇ, ਰਿਟਾਇਰ ਮੁਲਾਜ਼ਮ ਹੋਣ, ਅ, ਸਿੱਖ ਪੰਥ ਜਥੇਬੰਦੀਆਂ ਦੇ ਹੋਣ, ਅ, ਚਾਹੇ ਅ, ਰਾਜਨੀਤਿਕ ਲੋਕ ਹੋਣ, ਸਾਰੇ ਹੀ ਪਹੁੰਚੇ ਨੇ। ਅ, ਹਰ ਸਾਲ ਜਿਹੜਾ ਫਰੀਦਕੋਟ ਦੇ ਅ, ਇਸ ਜੁਬਲੀ ਚੌਂਕ ਦੇ ਵਿੱਚ ਜਿਹੜਾ ਇਸ ਦਿਨ ਦੇ ਉੱਪਰ ਅ, ਯਾਦ ਕੀਤਾ ਜਾਂਦਾ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾਂਦਾ ਹੈ, ਕਿਉਂਕਿ ਇਸ ਸਮੇਂ ਉਹ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ, ਉਸ ਸਮੇਂ ਤੇ ਲੈ ਕੇ ਹੁਣ ਤੱਕ ਜਿਹੜੇ ਲਗਾਤਾਰ ਸਮੇਂ ਦੀਆਂ ਸਰਕਾਰਾਂ ਨੂੰ ਘੇਰਿਆ ਜਾ ਰਿਹਾ ਹੈ ਤੇ ਪ੍ਰਦਰਸ਼ਨ ਕੀਤੇ ਜਾਂਦੇ ਨੇ, ਤੇ ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਵੀ ਅ, ਜਿਹੜਾ ਹੈਗਾ ਅ, ਖੜਿਆ ਗਿਆ ਹੈਗਾ ਕਿ ਹਰ ਸਾਲ ਇਸ ਚੌਂਕ ਦੇ ਵਿੱਚ ਅ, ਜਿਹੜਾ ਹੈਗਾ ਅ, ਖੜ੍ਹ ਕੇ ਪ੍ਰਦਰਸ਼ਨ ਕੀਤਾ ਗਿਆ, ਕਿ ਇਸ ਤੋਂ ਪਹਿਲਾਂ ਵੀ ਅ, ਇਸ ਚੌਂਕ ਦੇ ਵਿੱਚ ਅ, ਜੋ ਲਗਾਤਾਰ ਬੇਅਦਬੀ ਘਟਨਾਵਾਂ ਹੋ ਰਹੀਆਂ ਸੀ, ਉਹਨਾਂ ਦੇ ਉੱਪਰ ਐਨਐਸਏ ਲਾਉਣ ਨੂੰ ਪ੍ਰਦਰਸ਼ਨ ਕੀਤਾ ਗਿਆ ਸੀ। ਤੇ ਇਸ ਚੌਂਕ ਦੇ ਵਿੱਚ ਲਗਾਤਾਰ ਜਿਹੜਾ ਅ, ਆਪਣੀਆਂ ਉਹ, ਕਿਉਂਕਿ ਉੱਨੀ ਸੌ ਚੁਰਾਸੀ ਦੀ ਜੋ ਘਟਨਾ ਹੈ ਉਹ ਕਦੇ ਵੀ ਭੁੱਲਣਯੋਗ ਨਹੀਂ, ਤੇ ਅ, ਜੋ ਸਿੱਖਾਂ ਦੇ ਮਨਾਂ ਦੇ ਵਿੱਚੋਂ ਅ, ਜੋ ਸਰਕਾਰਾਂ ਪ੍ਰਤੀ ਰੋਸ ਹੈ ਉਹ ਲਗਾਤਾਰ ਉਸੇ ਤਰ੍ਹਾਂ ਹੀ ਜਾਰੀ ਰਹਿੰਦਾ, ਤੇ ਜਿਸ ਦੇ ਚੱਲਦਿਆਂ ਅ, ਅ, ਇਨਸਾਫ ਲਈ ਅਤੇ ਦੂਜੇ ਪਾਸੇ ਜਿਹੜਾ ਹੈਗਾ ਅ, ਸ਼ਹੀਦਾਂ ਨੂੰ, ਅ, ਜਿਹਨਾਂ ਸਮੇਂ ਅ, ਸ਼ਹਾਦਤ ਹੋਈ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਹੈਗਾ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਅ, ਵੱਡੀ ਗਿਣਤੀ ਦੇ ਵਿੱਚ ਫਰੀਦਕੋਟ ਦੇ ਹਰ ਇੱਕ ਵਰਗ ਦੇ ਲੋਕ ਪਹੁੰਚੇ ਨੇ। ਤਾਂ ਅੱਜ ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਅਤੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ। ਸਾਡੇ ਨਾਲ ਆਲ ਇੰਡੀਆ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਸਰਜੀਤ ਸਲਾਮ ਮੌਜੂਦ ਨੇ। ਰਾਜ ਜੀ, ਅ, ਅੱਜ ਜਿਹੜਾ ਹੈਗਾ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਹਰ ਸਾਲ ਕੀਤਾ ਜਾਂਦਾ ਹੈਗਾ, ਇਸ ਦਿਨ ਨੂੰ ਨਾ ਭੁੱਲਣ ਦੇਣ ਵਾਲਾ ਦਿਨ ਹੈਗਾ, ਅ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਨੂੰ ਪਤਾ ਕਿ ਪਿਛਲੇ ਚਾਲੀ ਇਕਤਾਲੀ ਸਾਲਾਂ ਤੋਂ ਲਗਾਤਾਰ ਜਿਹੜਾ ਰੋਸ ਵਜੋਂ ਸਿੱਖ ਕੌਮ ਜਿਹੜਾ ਰੋਸ ਪ੍ਰਦਰਸ਼ਨ ਕਰਦੀ ਆ ਰਹੀ ਆ, ਯਾਦ ਕਰਦੀ ਆ ਰਹੀ ਆ ਇਹਨਾਂ ਦਿਨਾਂ ਨੂੰ। ਸਰਕਾਰਾਂ ਇਹ ਦਿਨ ਭੁਲਾਉਣੀਆਂ ਚਾਹੁੰਦੀਆਂ, ਪਰ ਸਿੱਖ ਕੌਮ ਨਾ ਅੱਜ ਭੁੱਲੂਗੀ, ਨਾ ਕੌਮ ਗੱਲ ਭੁੱਲੂਗੀ। ਜੇ ਸਰਕਾਰਾਂ ਜਿਹੜੀਆਂ ਜਦੋਂ ਇਹਨਾਂ ਦੀਆਂ ਬਿਲਡਿੰਗਾਂ ਤੇ ਇਹਨਾਂ ਦੀਆਂ ਅ, ਕਿਸੇ ਵੀ ਇਮਾਰਤਾਂ ਤੇ ਅਟੈਕ ਹੁੰਦਾ, ਉਦੋਂ ਇਹ ਕਹਿੰਦੇ ਆ ਕਿ ਇਹ ਅਸੀਂ ਨਹੀਂ ਭੁੱਲ ਸਕਦੇ। ਅੱਜ ਸਾਡੇ ਦਰਬਾਰ ਸਾਹਿਬ ਤੇ ਅਟੈਕ ਹੋਇਆ, ਸਾਡੇ ਅ, ਬਾਪੂ ਜੀ ਤੇ ਅਟੈਕ ਹੋਇਆ, ਸਾਡੇ ਸੁਪਰੀਮ ਕੋਰਟ ਤੇ ਅਟੈਕ ਹੋਇਆ, ਤੇ ਅਸੀਂ ਕਿਵੇਂ ਭੁੱਲ ਜਾਈਏ?
ਨਾ ਅਸੀਂ ਭੁੱਲਣਾ ਚਾਹੀਦਾ ਸਾਨੂੰ, ਨਾ ਅਸੀਂ ਭੁੱਲਾਂਗੇ। ਸਾਡੀ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਸਿੱਖ ਕੌਮ ਦੀ ਕਿ ਇੰਨੇ ਲੋਕ ਅੱਜ ਇਕੱਤਰ ਹੋਏ ਆ, ਇੰਨੀ ਸੰਗਤ ਇਕੱਤਰ ਹੋਈ ਆ ਫਰੀਦਕੋਟ ਦੇ ਵਿੱਚ, ਇਸੇ ਦਿਨ ਨੂੰ ਯਾਦ ਕਰਦੇ ਆ। ਹਾਲਾਂਕਿ ਫੇਰ ਵੀ ਜਿਹੜਾ ਸਰਕਾਰਾਂ ਦਾ ਵਰਤਾਂਤ ਆ ਉਹ ਉਹੀ ਆ, ਅੱਜ ਵੀ ਜਿਹੜਾ ਸਰਕਾਰਾਂ ਕੋਹ ਕੋਹ ਕੇ ਨੌਜਵਾਨਾਂ ਨੂੰ ਮਾਰ ਰਹੀਆਂ, ਤੇ ਉਸ ਸਮੇਂ ਵੀ ਉਹੀ ਸੀ, ਠੀਕ ਆ। ਇਹਨਾਂ ਦੀ ਗਿਣਤੀ, ਸਰਕਾਰ ਦੀ ਗਿਣਤੀ ਇਕੱਤੀ ਸੌ ਆ, ਪਰ ਅਸਲ ਦੇ ਵਿੱਚ ਗਿਣਤੀ ਅੱਠ ਨੌ ਹਜ਼ਾਰ ਆ। ਜੇ ਇਹ ਕਹਿੰਦੇ ਵੀ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਸੀਂ ਜੀ ਉੱਥੇ ਬਹੁਤ ਗਲਤ ਹੋ ਰਿਹਾ ਸੀਗਾ ਜੀ, ਉਹਨਾਂ ਨੂੰ ਅਸੀਂ ਖਤਮ ਕਰਨਾ ਸੀਗਾ, ਤੇ ਦੂਜੇ ਇਕਿਆਲੀ ਗੁਰਦੁਆਰਾ ਸਾਹਿਬ ਤੇ ਕਿਉਂ ਅਟੈਕ ਕੀਤਾ? ਉੱਥੇ ਤਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨਹੀਂ ਸੀ। ਸੋ ਇਹਨਾਂ ਦੀ ਨੀਤੀ ਆ ਜਿਹੜੀ ਉਹ ਲਗਾਤਾਰ ਜਿਹੜੀ ਉਹ ਜਾਰੀ ਆ, ਉਦੋਂ ਵੀ ਜਾਰੀ ਸੀ, ਅੱਜ ਵੀ ਜਾਰੀ ਆ। ਸੋ ਵਧੀਆ, ਮੈਂ ਤਾਂ ਵਧੀਆ ਕਹਿੰਦਾ ਕਿ ਕਿਹਨੂੰ ਕਿਹਨੂੰ ਖਤਮ ਕਰ ਲਓਗੇ? ਪੰਜਾਬ ਦੇ ਵਿੱਚੋਂ ਸਿੱਖ ਕੌਮ ਨੂੰ ਖਤਮ ਕਰ ਦਿਓਗੇ ਤੇ ਫਿਰ ਜਿਹੜੀ ਬਾਹਰ ਸਿੱਖ ਬੈਠੇ ਆ ਉਹ, ਮੈਂ ਤਾਂ ਕਹਿੰਦਾ ਚੰਗੀ ਗੱਲ ਆ, ਜਿਹੜੇ ਬਾਹਰ ਗਏ ਆ ਨਾ, ਬਾਹਰ ਬੈਠੇ ਆ, ਚੰਗੀ ਗੱਲ ਆ। ਮੈਂ ਨਹੀਂ ਮਾੜੀ ਗੱਲ ਕਹਿੰਦਾ ਉਹਨਾਂ ਨੂੰ ਵੀ ਕੁਛ ਲੋਕ ਕਹਿ ਦਿੰਦੇ ਆ ਵੀ ਉਹ ਬਾਹਰ ਬੈਠੇ ਆ, ਵਧੀਆ ਗੱਲ ਆ, ਸੇਫ ਬੈਠੇ ਆ, ਚੜ੍ਹਦੀ ਕਲਾ ਦੀ ਨਿਸ਼ਾਨੀ ਦੇ ਰਹੇ ਆ, ਪੰਜਾਬ ਨੂੰ ਸਪੋਰਟ ਕਰ ਰਹੇ ਆ, ਕੀ ਚਾਹੀਦਾ?
ਅ, ਇਹ ਵੇਖਿਆ ਕਿ ਅੱਜ ਦੇ ਸਮਾਗਮ ਦੇ ਵਿੱਚ ਹਰ ਇੱਕ ਵਰਗ ਦੇ ਲੋਕ ਪਹੁੰਚੇ ਨੇ, ਅ, ਇਹ ਕਿਵੇਂ ਲੱਗਦਾ? ਕਿਉਂਕਿ ਅ, ਅ, ਅਕਸਰ ਵੇਖਿਆ ਜਾਂਦਾ ਕਈ ਵਾਰ ਦੇਸ਼ ਦੇ ਵਿੱਚ ਵੰਡੀਆਂ ਪੈ ਜਾਂਦੀਆਂ ਨੇ, ਪਰ ਅੱਜ ਇੱਥੇ ਕਿਸਾਨ, ਮਜ਼ਦੂਰ, ਹਰ ਇੱਕ ਵਰਗ ਇੱਥੇ ਇਕੱਠਾ ਹੈ, ਚਾਹੇ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ, ਉਹ ਸਾਰੇ ਭਾਈਚਾਰੇ ਇਕੱਠੇ ਹੋਏ।
ਦੇਖੋ, ਸਿੱਖ ਵੀ ਇਕੱਠੇ ਆ, ਹਿੰਦੂ ਵੀ ਇਕੱਠੇ ਆ, ਮੁਸਲਮ ਭਾਈਚਾਰਾ ਵੀ ਇਕੱਠਾ ਹੈ, ਸਾਰੇ ਵਰਗਾਂ ਦੇ ਲੋਕ ਇਕੱਠੇ ਆ, ਕਿਸਾਨ ਜਥੇਬੰਦੀਆਂ ਵੀ ਇੱਥੇ ਆਈਆਂ ਹੋਈਆਂ। ਤੁਸੀਂ ਦੇਖੋ ਹੌਲੀ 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 ਕਿਸਾਨ ਜਥੇਬੰਦੀਆਂ ਜਿਹੜੀਆਂ, ਜਿਨ੍ਹਾਂ ਨੂੰ ਪਹਿਲਾਂ ਕਾਮਰੇਡ ਕਿਹਾ ਜਾਂਦਾ ਸੀ, ਉਹ ਵੀ ਹੌਲੀ ਹੌਲੀ ਸਿੱਖ ਕੌਮ ਦੇ ਵੱਲ ਨੂੰ ਚੱਲ ਚੱਲ ਰਹੀਆਂ। ਇਹ ਚੜ੍ਹਦੀ ਕਲਾ ਦੀ ਨਿਸ਼ਾਨੀ।
ਠੀਕ ਹੈ, ਸੋ ਅੱਜ ਇਹ ਫਰੀਦਕੋਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਹੈਗਾ ਸਮਾਗਮ ਰੱਖਿਆ ਗਿਆ ਸੀ ਤੇ ਜਿਸ ਵਿੱਚ ਵੱਧ ਚੜ੍ਹ ਕੇ ਲੋਕਾਂ ਵੱਲੋਂ ਸ਼ਮੂਲੀਅਤ ਕੀਤੀ, ਹਰ ਇੱਕ ਵਰਗ ਦੇ ਲੋਕ ਪਹੁੰਚੇ ਨੇ। ਜਿਵੇਂ ਕਿ ਪਹਿਲਾਂ ਗੱਲਬਾਤ ਕੀਤੀ ਆ ਕਿ ਹਰ ਇੱਕ ਵਰਗ, ਚਾਹੇ ਸਿੱਖ, ਕਿਉਂਕਿ ਅਕਸਰ ਹੀ ਸਾਡੇ ਵਿੱਚ ਵੰਡੀਆਂ ਪਾਈਆਂ ਜਾਂਦੀਆਂ ਨੇ ਕਿ ਇਹ ਸਿੱਖ ਹੈ, ਇਹ ਮੁਸਲਮਾਨ ਹੈ, ਇਹ ਈਸਾਈ ਹੈ, ਪਰ ਜਿਹੜੀ ਲੋਕਾਂ ਦੇ ਵਿੱਚ ਸਾਂਝ ਆ, ਆਪਸੀ ਭਾਈਚਾਰਕ ਸਾਂਝ ਆ, ਭਾ- ਪਿਆਰ ਆ, ਉਸੇ ਤਰ੍ਹਾਂ ਹੀ ਬਰਕਰਾਰ ਰਹਿੰਦਾ, ਜਿਸ ਦੇ ਚੱਲਦਿਆਂ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਹ ਫਰੀਦਕੋਟ ਦੇ ਵਿੱਚ ਨਿਕਲ ਕੇ ਆਈਆਂ ਨੇ। ਸਾਡੇ ਨਾਲ ਅ, ਕਿਸਾਨ ਜਥੇਬੰਦੀ ਆਗੂ ਮੌਜੂਦ ਨੇ। ਹਾਂਜੀ ਰਘਵੀਰ ਜੀ, ਕੀ ਕਹਿਣਾ ਹੈਗਾ ਅੱਜ? ਰਾਜਵੀਰ ਜੀ, ਅੱਜ ਜਿਹੜਾ ਹੈ ਇੱਥੇ ਚੌਂਕ ਦੇ ਵਿੱਚ ਖੜ੍ਹ ਕੇ, ਕਿਉਂਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ ਸੰਘਰਸ਼ ਕਰਦਿਆਂ ਨੂੰ, ਅ, ਜਿਹੜੇ ਸਿੱਖ ਕਦੇ ਵੀ ਜਿਹੜੀ ਇਹ ਚੀਜ਼ ਨਹੀਂ ਭੁੱਲ ਸਕਦੇ।
ਦੇਖੋ, ਉੱਨੀ ਸੌ ਚੁਰਾਸੀ ਚ ਜਿਹੜਾ ਦੁਖਾਂਤ ਖਾਸ ਤੌਰ ਤੇ ਸਿੱਖਾਂ ਤੇ ਵਾਪਰਿਆ, ਸਾਡੇ ਗੁਰਧਾਮਾਂ ਤੇ ਵਰਤਿਆ, ਸ੍ਰੀ ਅਕਾਲ ਤਖਤ ਸਾਹਿਬ ਤੇ ਵਰਤਿਆ, ਚੌਂਤੀ ਹੋਰ ਗੁਰਦੁਆਰਿਆਂ ਤੇ ਵਰਤਿਆ, ਇਹ ਨਾ ਭੁੱਲਣਯੋਗ ਹੈ ਤੇ ਨਾ ਹੀ ਇਹ ਭੁੱਲਿਆ ਜਾ ਸਕਦਾ। ਹਜੇ ਤੱਕ ਵੀ ਉਹਨਾਂ ਲੋਕਾਂ ਨੂੰ ਸਜ਼ਾਵਾਂ ਤੱਕ ਨਹੀਂ ਮਿਲੀਆਂ। ਉਦੋਂ ਦੀਆਂ ਸਰਕਾਰਾਂ ਨੇ ਖਾਸ ਤੌਰ ਤੇ ਸਾਡੇ ਅਕਾਲ ਤਖਤ ਤੇ, ਸਾਡੇ ਗੁਰਦੁਆਰਾ ਧਾਮਾਂ ਤੇ ਅਟੈਕ ਕਰਕੇ ਸਾਡੀ ਸਿੱਖੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਇਹ ਚੀਜ਼ਾਂ ਉਦੋਂ ਪੁਰਾਣੇ ਸਮੇਂ 'ਚ ਖਤਮ ਨਹੀਂ ਹੋ ਗਿਆ, ਹੁਣ ਤਾਂ ਖਤਮ ਕਰ ਗਿਆ। ਤੁਸੀਂ ਅੱਜ ਵੇਖ ਲਓ ਚਾਲੀ ਸਾਲ ਬਾਅਦ ਵੀ ਲੋਕਾਂ 'ਚ ਕਿੰਨਾ ਜੋਸ਼ ਹੈ ਵੀ ਇਹ ਜਿਹੜਾ ਘੱਲੂਘਾਰਾ ਉਦੋਂ ਹੋਇਆ, ਇਹ ਬਹੁਤ ਮਾੜਾ ਹੋਇਆ, ਅਤੀ ਨਿੰਦਣਯੋਗ ਹੈ, ਇਹ ਨਹੀਂ ਹੋਣਾ ਚਾਹੀਦਾ।
ਭੁਪਿੰਦਰ ਜੀ, ਅ, ਤੁਹਾਡਾ ਕੀ ਕਹਿਣਾ ਹੈਗਾ? ਕ- ਕਾਫੀ ਲੰਮਾ ਸਮਾਂ ਹੋ ਗਿਆ, ਅੱਜ ਜਿੱਥੇ ਵੀ ਪੰਜਾਬੀ ਬੈਠਾ, ਭਲਾ ਵਿਦੇਸ਼ਾਂ 'ਚ ਬੈਠਾ, ਇਹ ਦਿਨ ਜਿਹੜੇ ਨਹੀਂ ਭੁੱਲ ਸਕਦਾ।
ਇਹ ਦਿਨ ਭੁੱਲੇ ਜਾ ਹੀ ਨਹੀਂ ਸਕਦੇ ਜੀ, ਕਿਉਂਕਿ ਇਹ ਤਾਨਾਸ਼ਾਹ ਸਰਕਾਰਾਂ ਨੇ ਇੱਕ ਕਮਿਊਨਿਟੀ ਨੂੰ ਦਬਾਉਣ ਦੀ ਖਾਤਰ ਉਹਨਾਂ ਦੇ ਧਰਮ ਤੇ ਅਟੈਕ ਕਰਨਾ, ਉਹਨਾਂ ਦੇ ਤਖਤਾਂ ਤੇ ਅਟੈਕ ਕਰਨਾ, ਉਹ ਕਿਵੇਂ ਭੁੱਲਿਆ ਜਾਊਗਾ? ਜਿੱਥੇ ਸਾਡੇ ਉਹਨਾਂ ਸ਼ਹੀਦਾਂ ਨੇ, ਜਿਹਦੇ ਵਿੱਚ ਸਾਡੀਆਂ ਉਹ ਔਰਤ ਭੈਣਾਂ ਉਪਕਾਰ ਵਰਗੀਆਂ, ਜਿਨ੍ਹਾਂ ਨੇ ਉਹ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੰਦੀਆਂ ਹੋਈਆਂ ਉੱਥੇ ਸ਼ਹੀਦ ਹੋਈਆਂ, ਲੱਖਾਂ ਸੰਗਤ ਉੱਥੇ ਜਿਹੜੀ ਪਰਿਕਰਮਾ ਦੇ ਵਿੱਚ ਮੱਥਾ ਟੇਕਣ ਗਈ ਨੂੰ ਕੈਦੀ ਬਣਾ ਕੇ ਇੱਕ ਤਰ੍ਹਾਂ ਦੇ ਮੌਤ ਦੇ ਘਾਟ ਉਤਾਰਿਆ ਗਿਆ। ਉਹ ਚੀਜ਼ਾਂ ਭੁੱਲਣ ਯੋਗ ਨਹੀਂ ਗੀਆਂ। ਇਸੇ ਕਰਕੇ ਅੱਜ ਵੀ ਉਹ ਜਿਹੜਾ ਦੁੱਖ ਦੀ ਘੜੀ ਹੈ ਤੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਅੱਜ ਵੀ ਲੋਕ ਚੇਤੇ ਕਰਦੇ ਉਹਨਾਂ ਦਾ ਨਾਂ ਤੇ ਉਹਨਾਂ ਦਾ ਦਿਹਾੜਾ ਮਨਾਉਣ ਨੂੰ ਤਾਂ ਹੀ ਇੱਥੇ ਇਕੱਠੇ ਹੁੰਦੇ ਆ, ਤਾਂ ਜੋ ਜਿਹੜਾ ਇਹ ਭਲਾ ਸਰਕਾਰਾਂ ਲੱਖ ਜ਼ੋਰ ਲਾ ਲੈਣ, ਇਹ ਜਿਹੜੀ ਸਿੱਖ ਕੌਮ ਨੂੰ ਜਾਂ ਉਹਨਾਂ ਦੇ ਜਿਹੜੇ ਗੁਰੂ ਘਰਾਂ ਤੇ ਇਹਨਾਂ ਨੇ ਕੁਛ ਕੀਤਾ, ਇਹਨਾਂ ਨੂੰ ਕਦੇ ਵੀ ਮਾਫ ਨਹੀਂ ਕਰਨਗੀਆਂ। ਠੀਕ ਆ, ਪੋਲੀਟੀਕਲ ਪਾਰਟੀਆਂ ਲੋਕਾਂ ਨਾਲ ਜੁੜੇ ਆ ਲੋਕ ਵੋਟਾਂ ਦੀ ਖਾਤਰ ਬੜਾ ਕੁਛ ਆ, ਕਿਉਂਕਿ ਪੰਜਾਬ ਦੇ ਹੀ ਸਾਡੇ ਭੈਣ ਭਰਾ ਹੁੰਦੇ ਆ, ਪਰ ਉਹ ਜਿਹੜੀਆਂ ਲੋਕਾਂ ਦੀਆਂ ਉਹ ਸਾਜ਼ਿਸ਼ਾਂ ਘੜ ਕੇ ਜਿਹੜਾ ਉਹ ਅੱਤਿਆਚਾਰ ਕੀਤਾ, ਉਹ ਕਦੇ ਭੁੱਲਣ ਨਹੀਂ ਸਕਦੇ, ਨਾ ਹੀ ਉਹ ਭੁੱਲਿਆ ਜਾਊਗਾ।
ਸੋ ਤੁਸੀਂ ਸੁਣਿਆ ਕਿ ਲਗਾਤਾਰ ਇਸ ਦਿਨ ਨੂੰ ਕਦੇ ਵੀ ਨਹੀਂ ਭੁੱਲਿਆ ਜਾ ਸਕਦਾ, ਕਿਉਂਕਿ ਆ ਉਹੀ ਗੱਲ ਕਰਦੇ ਆ ਕਿ ਹਾਲਾਂਕਿ ਰਾਜਨੀਤਿਕ ਲੋਕ ਪੁਆੜੇ ਪਾਉਣ ਦੀ ਗੱਲਾਂ ਕਰਦੇ ਨੇ, ਪਰ ਇੱਕ ਇਹਦਾ ਸਬੂਤ ਜੋ ਵੇਖਣ ਨੂੰ ਮਿਲਦਾ ਅਕਸਰ ਹੀ ਫਰੀਦਕੋਟ ਦੇ ਵਿੱਚ ਇਹ ਮਿਲਦਾ, ਕਿਉਂਕਿ ਹਰ ਇੱਕ ਵਰਗ ਇਕੱਠਾ ਹੁੰਦਾ, ਉਹ ਇਹ ਕੋਈ ਜਾਤ ਪਾਤ ਨਹੀਂ ਵੇਖਦੇ, ਅਹ ਕੋਈ ਧਰਮ ਨਹੀਂ ਦੇਖਦੇ, ਜਿਸ ਦੀ ਵੀ ਅਹ ਜਿਹੜੀ ਲੋੜ ਹੁੰਦੀ ਹੈ ਹਰ ਦੇ ਨਾਲ ਖੜ੍ਹ ਕੇ ਇੱਕ ਇਨਸਾਨੀਅਤ ਦਾ ਜਿਹੜਾ ਹੈਗਾ ਅਹ, ਅਹ, ਇਨਸਾਨੀਅਤ ਦਿਖਾਉਂਦੇ ਨੇ। ਤੇ ਜਿਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ, ਅੱਜ ਹਰ ਇੱਕ ਵਰਗ ਇੱਥੇ ਖੜਾ ਹੋਇਆ। ਅਹ ਤੇ ਸਾਡੇ ਨਾਲ ਜਲ ਜੀਵਨ ਬਚਾਓ ਦੇ ਕਨਵੀਨਰ ਸ਼ੰਕਰ ਜੀ ਮੌਜੂਦ ਨੇ। ਸ਼ੰਕਰ ਜੀ, ਅੱਜ ਇਕੱਠੇ ਹੋਏ ਆ, ਸਾਰਿਆਂ ਨੇ ਆਪਸੀ ਭਾਈਚਾਰਕ ਸਾਂਝ ਦਾ ਇੱਕ ਸੰਦੇਸ਼ ਵੀ ਦਿੱਤਾ ਹੈ, ਜਿੱਥੇ ਅੱਜ ਸ਼ਹੀਦਾਂ ਨੂੰ ਵੀ ਯਾਦ ਕੀਤਾ ਗਿਆ, ਤੁਹਾਡਾ ਕੀ?
ਇਹ ਹੈ ਜੀ, ਜਦੋਂ ਜ਼ਾਲਮ ਸਰਕਾਰਾਂ ਕਿਸੇ ਕਮਿਊਨਿਟੀ ਨਾਲ ਜੈਨੋਸਾਈਡ ਕਰਦੀਆਂ ਤਾਂ ਸਰਕਾਰਾਂ ਨੂੰ ਇਹ ਹੁੰਦਾ ਵੀ ਸ਼ਾਇਦ ਅਸੀਂ ਉਹ ਕਮਿਊਨਿਟੀ ਨੂੰ ਖਤਮ ਕਰ ਦਿਆਂਗੇ। ਅਸਰ ਉਹਦਾ ਉਲਟ ਹੁੰਦਾ ਹੈ, ਉਹ ਕਮਿਊਨਿਟੀ ਹੋਰ ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਵੇਂ ਕਿ ਆਪਾਂ ਨੂੰ ਅੱਜ ਨਜ਼ਰ ਆ ਰਿਹਾ ਹੈ। ਸਰਕਾਰਾਂ ਨੂੰ ਇਹ ਲੱਗਦਾ ਸੀ ਵੀ ਦੁਬਾਰਾ ਕੋਈ ਸਿੱਖ ਪੰਥ ਦਾ ਨਾਮ ਨਹੀਂ ਲਊਗਾ। ਅੱਜ ਆ ਦੇਖੋ, ਹਰ ਸ਼ਹਿਰ ਹਰ ਚੌਂਕਾਂ ਦੇ ਵਿੱਚ ਇਹ ਚੀਜ਼ ਹੋ ਰਹੀ ਹੈਗੀ, ਤਾਂ ਸਰਕਾਰਾਂ ਨੂੰ ਇਹ ਚੀਜ਼ ਲਈ ਸਬਕ ਲੈਣਾ ਚਾਹੀਦਾ, ਚਾਹੇ ਕੋਈ ਵੀ ਕਮਿਊਨਿਟੀ ਹੋਵੇ, ਕਿਸੇ ਤੇ ਇੰਨਾ ਕਹਿਰ ਨਹੀਂ ਕਰਨਾ ਚਾਹੀਦਾ ਵੀ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਵੀ ਉਸ ਚੀਜ਼ ਨੂੰ ਯਾਦ ਰੱਖਣ। ਜਦੋਂ ਆਪਾਂ ਕਿਸੇ ਸੰਯੁਕਤ ਰੂਪ ਵਿੱਚ ਰਹਿੰਦੇ ਹਾਂ, ਜਿਵੇਂ ਭਾਰਤ ਇੱਕ ਬਹੁਤ ਗੁਲਦਸਤੇ ਦੀ ਤਰ੍ਹਾਂ, ਜਿਹਦੇ ਵਿੱਚ ਬਹੁਤ ਕਮਿਊਨਿਟੀਆਂ ਜਿਹੜੀਆਂ ਬੜੇ ਆਨੰਦ ਨਾਲ ਖੁਸ਼ੀ ਨਾਲ ਰਹਿੰਦੀਆਂ ਹੈਗੀਆਂ, ਔਰ ਹਰ ਕਮਿਊਨਿਟੀ ਨੂੰ ਖੁਸ਼ੀ ਨਾਲ ਰਹਿਣ ਦਾ ਹੱਕ ਹੈ। ਕਿਸੇ ਨਾਲ ਵੀ ਇਸ ਤਰ੍ਹਾਂ ਦਾ ਜਿਹੜਾ ਕਾਰਾ ਉਹ ਨਹੀਂ ਹੋਣਾ ਚਾਹੀਦਾ ਜੀ। ਜਿਹੜੇ ਕਸੂਰਵਾਰ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ, ਤਾਂ ਜੋ ਅੱਗੇ ਸਬਕ ਮਿਲੇ ਵੀ ਕੁਝ ਵੀ ਗਲਤ ਹੁੰਦਾ ਤਾਂ ਕਸੂਰਵਾਰਾਂ ਨੂੰ ਸਜ਼ਾ ਵੀ ਮਿਲਦੀ ਹੈ ਔਰ ਕਮਿਊਨਿਟੀ ਉੱਭਰ ਕੇ ਅੱਗੇ ਵੀ ਆਉਂਦੀ ਹੈਗੀ ਹੈ ਜੀ। ਇਹ ਸ਼ਾਨ ਹੈ ਸਾਡੇ ਪੰਜਾਬ ਦੀ। ਆ ਦੇਖੋ, ਸਾਰੀਆਂ ਕਮਿਊਨਿਟੀਆਂ ਇੱਥੇ ਇਕੱਠੀਆਂ ਹੋਈਆਂ। ਇੱਥੇ ਕੋਈ ਸਿਰਫ ਆਪਾਂ ਇੱਕ ਕਮਿਊਨਿਟੀ ਨਹੀਂ ਕਹਿ ਸਕਦੇ, ਇੱਥੇ ਹਿੰਦੂ, ਸਿੱਖ, ਈਸਾਈ ਸਾਰੇ ਖੜੇ ਹੈਗੇ ਆ। ਕਿਉਂ? ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਹੈ। ਜਿਹੜੇ ਵਖਰੇਵੇਂ ਹੁੰਦੇ ਸਰਕਾਰਾਂ ਵੱਲੋਂ ਬਣਾਏ ਜਾਂਦੇ, ਲੋਕਾਂ 'ਚ ਕੋਈ ਵਖਰੇਵਾਂ ਨਹੀਂ ਹੁੰਦਾ। ਇਸ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਜੀ।
ਸੋ ਲਗਾਤਾਰ ਅਸੀਂ ਦੇਖਦੇ ਹਾਂ ਕਿ ਅ, ਬਾਕੀ ਅ, ਸਰਕਾਰਾਂ ਅਕਸਰ ਹੀ ਪੁਆੜੇ ਪਾ ਦਿੰਦੀਆਂ ਨੇ, ਸਵਾਲ ਖੜੇ ਕਰ ਦਿੰਦੀਆਂ ਨੇ, ਪਰ ਅ, ਜਿਹੜੇ ਲੋਕ ਆ, ਇਕੱਠੇ ਨੇ, ਗਰਾਊਂਡ ਲੈਵਲ ਤੇ ਦਿਸਦੇ ਨੇ। ਅੱਜ ਹਰ ਇੱਕ ਵਰਗ ਇੱਥੇ ਮਿਲਿਆ, ਤੁਹਾਨੂੰ ਗੱਲਬਾਤ ਸੁਣਾਈ ਹੈ, ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜੋ ਭਰਤੀ ਕਮੇਟੀ, ਪੰਜ ਮੈਂਬਰੀ ਕਮੇਟੀ ਬਣੀ ਸੀ, ਉਹਨਾਂ ਦੇ ਮੈਂਬਰ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਤੁਸੀਂ ਫਰੀਦਕੋਟ ਇੱਥੇ ਪਹੁੰਚੋ, ਕਿਵੇਂ ਦੇਖਦੇ ਹੋ? ਕਿਉਂਕਿ ਹਰ ਸਾਲ ਜਿਹੜਾ ਸਿੱਖ ਕੌਮ ਚਾਹੇ ਜਿੱਥੇ ਬੈਠੀ, ਵਿਦੇਸ਼ਾਂ ਵਿੱਚ ਬੈਠੀ ਆ, ਇਹ ਦਿਨ ਨੂੰ ਯਾਦ ਕਰਦੀ ਆ ਤੇ ਕਿਤੇ ਨਾ ਕਿਤੇ ਭਾਵੁਕ ਹੁੰਦੀ ਹੈ ਦਿਨ।
ਬਿਲਕੁਲ ਜੀ, ਅੱਜ ਜ- ਜੋ ਛੇ ਜੂਨ ਦਾ ਦਿਹਾੜਾ ਸਾਰੀ ਸਿੱਖ ਕੌਮ ਸਾਰੇ ਦੁਨੀਆ ਵਿੱਚ ਮਨਾ ਰਹੀ ਹੈ, ਉਹ ਆਪਦੇ ਸ਼ਹੀਦਾਂ ਨੂੰ ਯਾਦ ਕਰਦੀ ਹੈ ਤੇ ਉਸ ਵਕਤ ਨੂੰ ਯਾਦ ਕਰਕੇ ਉਹ ਆਪਣਾ ਦਰਦ ਅ, ਉਜਾਗਰ ਕਰਦੀ ਹੈ ਕਿ ਆਪ ਸਿੱਖ ਜੋ ਦੂਜੇ ਨੰਬਰ ਦਾ ਸ਼ਹਿਰੀ ਹੋਣ ਦਾ ਉਹਨਾਂ ਨੂੰ ਜੋ ਸਬੂਤ ਦਿੱਤਾ ਗਿਆ ਵ- ਪੰਜਾ- ਸ- ਆਪਣੀ ਸਰਕਾਰਾਂ ਵੱਲੋਂ, ਦਿੱਲੀ ਦੀਆਂ ਸਰਕਾਰਾਂ ਵੱਲੋਂ। ਇਸ ਕਰਕੇ ਸਿੱਖ ਆਪਦੀ ਨਸਲਕੁਸ਼ੀ ਨੂੰ ਹਰ ਸਾਲ ਇਸੇ ਛੇ ਜੂਨ ਵਾਲੇ ਦਿਨ ਯਾਦ ਕਰਦੀ ਹੈ।
ਕਾਰਨ ਕੀ ਮੰਨਦੇ ਹੋ? ਕਿਉਂਕਿ ਅ, ਸਰਕਾਰਾਂ ਦਰਬਾਰੇ ਦਾ ਕਿਹਾ ਜਾਂਦਾ ਹੈ ਕਿ ਅ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅ, ਪੰਜਾਬ ਦੇ ਵਿੱਚ ਅੱਤਵਾਦ ਕਿਤੇ ਤੇ ਪਹੁੰਚਾ ਰਹੇ ਸੀਗੇ, ਪਰ ਜਿਹੜੇ ਸਿੱਖ ਕੌਮ ਆ ਉਹਨਾਂ ਨੂੰ ਆਪਣਾ ਹੀਰੋ ਮੰਨਦੀ ਹੈ, ਕਿਉਂਕਿ ਉਹਨਾਂ ਦੇ ਅ, ਮਾਰਗਦਰਸ਼ਨ ਤੇ ਚੱਲਣ ਦੀ ਕੋਸ਼ਿਸ਼ ਕਰਦੀ ਹੈ।
ਨਹੀਂ, ਬਿਲਕੁਲ, ਅ, ਸੰਤ ਭਿੰਡਰਾਂਵਾਲੇ ਸੰਤ ਅੱਤਵਾਦੀ ਨਹੀਂ ਸਨ। ਉਹ ਸਿੱਖਾਂ ਦੇ ਲੀਡਰ ਸਨ ਤੇ ਸਿੱਖਾਂ ਦੇ ਹੱਕਾਂ ਲਈ ਉਹ ਆਵਾਜ਼ ਉਠਾਉਂਦੇ ਸਨ। ਜਦੋਂ ਸਿੱਖ ਜਦੋਂ ਕੋਈ ਵੀ ਮੈਜੋਰਟੀ ਆਪਦੀ ਆਵਾਜ਼ ਉਠਾਉਂਦੀ ਹੈ ਤਾਂ ਜਿਹੜੀਆਂ ਮੈਜੋਰਟੀ ਵਾਲੇ ਲੋਕ ਹੁੰਦੇ ਆ, ਉਹਨਾਂ ਨੂੰ ਇਹ ਲੱਗਦਾ ਹੈ ਕਿ ਕਿ ਇਹ ਇਹ ਆਪਣੀ ਅ, ਅ- ਅਲੱਗਾ ਕੋਈ ਚੀਜ਼ ਮੰਗ ਰਹੇ ਹਨ, ਪਰ ਇਹ ਬਿਲਕੁਲ ਇਦਾਂ ਦਾ ਨਹੀਂ ਸੀ। ਅ, ਸੰਤ ਭਿੰਡਰਾਂਵਾਲਿਆਂ ਦਾ ਵੀ ਏਜੰਡਾ ਇਹੀ ਸੀਗਾ ਕਿ ਸ- ਵਾਧੂ ਜਿਹੜੇ ਅਧਿਕਾਰ ਨੇ ਉਹ ਸਟੇਟਾਂ ਨੂੰ ਮਿਲਣੇ ਜਾਂਦੇ ਚਾਹੀਦੇ ਹਨ।
ਸੋ ਸਾਡੇ ਨਾਲ ਸਿੱਖ ਪ੍ਰਚਾਰਕ ਮਹੀਪਿੰਦਰ ਸੇਖੋਂ ਵੀ ਮੌਜੂਦ ਨੇ। ਆਪਾਂ ਅ, ਮੀ- ਸੇਖੋਂ ਸਾਹਿਬ, ਕਿਵੇਂ ਦੇਖਦੇ ਹੋ? ਲਗਾਤਾਰ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ, ਅੱਜ ਦੇ ਦਿਨ ਤੇ ਜੇਕਰ ਲੋਕਾਂ ਨੂੰ ਮਿਲਦੇ ਆ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਕੀ ਆਉਂਦਾ ਹੈ?
ਅ, ਦੇਖੋ ਜੀ, ਜਿਹੜਾ ਅੱਸੀ ਦਾ ਤੇ ਨੱਬੇ ਦਾ ਦੌਰ ਸੀਗਾ, ਉਹਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਤੇ ਨਸਲ ਕੁਸ਼ੀ ਹੋਈ ਹੈ, ਤੁਸੀਂ ਵੇਖੋ ਵੀ ਪੰਜ ਪੰਜ ਸਾਲ, ਸੱਤ ਸਾਲ, ਦਸ ਸਾਲ, ਬਾਰਾਂ ਸਾਲ ਦੇ ਬੱਚਿਆਂ ਨੂੰ ਪੰਜਾਬ ਦੇ ਘਰਾਂ ਚੋਂ, ਆਮ ਸਧਾਰਨ ਪਰਿਵਾਰਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਐਲੀਮੀਨੇਟ ਕਰਤਾ। ਅੱਜ ਤੱਕ ਨਹੀਂ ਪਤਾ ਲੱਗਿਆ ਵੀ ਮਾਵਾਂ ਦੇ ਪੁੱਤ ਕਿੱਥੇ ਗਏ। ਠੀਕ ਹੈ, ਜਿਹੜੇ ਸਰਗਰਮ ਸੀ ਉਹਨਾਂ ਦਾ ਸਰਕਾਰਾਂ ਨਾਲ ਆਪਸ 'ਚ ਪੇਚ ਸੀਗਾ, ਲੇਕਿਨ ਆਮ ਜਿਹੜੇ ਲੋਕ ਸੀ ਉਹਨਾਂ ਦਾ ਕੀ ਕਸੂਰ ਸੀ? ਸੋ ਸਾਨੂੰ ਬੜਾ ਦੁੱਖ ਹੈ ਕਿ ਅੱਸੀ ਦਾ ਦਹਾਕਾ ਤੇ ਨੱਬੇ ਦੇ ਦਹਾਕੇ ਦੇ ਵਿੱਚ ਇੱਕ ਪੀੜ੍ਹੀ ਖਤਮ ਕਰ ਦਿੱਤੀ ਪੰਜਾਬ ਦੀ ਇਹ ਹਿੰਦੁਸਤਾਨ ਦੀ ਸਰਕਾਰ ਨੇ। ਸੋ ਬੜੀ ਦੁੱਖ ਦੀ ਗੱਲ ਹੈ ਕਿ ਅਕਾਲ ਤਖਤ ਮਹਾਨ, ਜਿੱਥੋਂ ਜਾਰੀ ਹੋਇਆ ਹੁਕਮਨਾਮਾ, ਜਿਹਨੂੰ ਅਸੀਂ ਸਿਰ ਮੱਥੇ ਲਾਉਂਦੇ ਆ, ਜਿੱਥੇ ਜਾ ਕੇ ਅਸੀਂ ਨਤਮਸਤਕ ਹੁੰਨੇ ਆ, ਜੋ ਸਾਡੀ ਇੱਕ ਕਹਿੰਦੇ ਹੁੰਦੇ ਆ ਵੀ ਸਾਡੀ ਪੇਰੈਂਟ ਬਾਡੀ ਹੈ।
ਉਸ ਦੇ ਉੱਤੇ ਹਮਲਾ ਕਰਨਾ, ਉਹਨਾਂ ਬਿਲਡਿੰਗਾਂ ਨੂੰ ਤਬਾਹ ਕਰਨਾ, ਇਹ ਬਹੁਤ ਦੁੱਖ ਦੀ ਗੱਲ ਹੈ। ਅਸੀਂ ਛੇ ਜੂਨ ਨੂੰ ਸਾਡਾ ਹਿਰਦਾ ਵਲੂੰਧੜਿਆ ਜਾਂਦਾ ਹੈ। ਅਸੀਂ ਇੱਕ ਦੁੱਖ ਵਜੋਂ ਹਰ ਸਾਲ ਮਨਾਉਂਦੇ ਹਾਂ, ਇਸ ਸਾਲ ਵੀ ਮਨਾ ਰਹੇ ਹਾਂ। ਤੇ ਅੱਜ ਬਾਬਾ ਫਰੀਦ ਜੀ ਦੀ ਧਰਤੀ ਫਰੀਦਕੋਟ ਵਿਖੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਮਤਲਬ ਕਿੰਨਾ ਲੱਖਾਂ ਦਾ ਇਹ ਸ਼ਹਿਰ ਹੈ, ਲੇਕਿਨ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਪੰਜ ਸੌ ਦੇ ਵੱਧ ਅੱਜ ਨੌਜਵਾਨ, ਪੂਰੇ ਨੌਜਵਾਨ ਜਿਹੜੇ ਇਕੱਠੇ ਹੋ ਕੇ ਅੱਜ ਇਸ ਚੌਂਕ ਦੇ ਵਿੱਚ ਉਹਨਾਂ ਨੇ ਅੱਜ ਰੋਸ ਪ੍ਰਗਟ ਕੀਤਾ, ਰੋਸ ਦਰਜ ਕੀਤਾ। ਸੋ ਅੱਜ ਬਹੁਤ ਦੁੱਖ ਦੀ ਗੱਲ ਹੈ।
ਸੋ ਜਿਸ ਤਰ੍ਹਾਂ ਸਾਰੇ ਹੀ ਆਗੂਆਂ ਨੇ ਦੱਸਿਆ ਕਿ ਅੱਜ ਦਾ ਦਿਨ ਨਾ ਭੁੱਲਣਯੋਗ ਹੈ, ਚਾਹੇ ਪੰਜਾਬੀ ਜਾਂ ਸਿੱਖ ਕੌਮ ਕਿੱਥੇ ਬੈਠਾ ਹੋਵੇ, ਹਰ ਇੱਕ ਵਰਗ ਇਸ ਦਿਨ ਦੇ ਉੱਪਰ ਇਕੱਠਾ ਹੁੰਦਾ, ਜੋ ਅੱਜ ਤਸਵੀਰਾਂ ਤੁਹਾਡੇ ਸਾਹਮਣੇ ਆਈਆਂ।